ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜੇਖਾਨੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜਾ ਫਾਰਮ ਆ ਬਿਲਕੁਲ ਇਸ ਸਟੇਟ ਵੇ ਦੇ ਉੱਤੇ ਆ। ਦੋਸਤੋ, ਤੁਸੀਂ ਸਾਹਮਣੇ ਦੇਖੋਗੇ ਬੱਸ ਲੰਘੂਗੀ, ਇਹ ਸੜਕ ਹੈ ਤੇ ਉੱਤੇ ਹੀ ਫਾਰਮ ਬਾਈ ਨੇ ਬਣਾਇਆ ਹੋਇਆ। ਅੱਜ ਛੇ ਗਾਵਾਂ ਬਾਈ ਨੇ ਇਸ ਫਾਰਮ ਦੇ ਵਿੱਚੋਂ ਵਿਕਾਊ ਕੀਤੀਆਂ। ਮੈਂ ਸ਼ੁਰੂਆਤ ਬੈਠੀਆਂ ਤੋਂ ਤਾਂ ਕਰ ਲਈ ਸੀ ਵੀ ਇਹ ਗਾਵਾਂ ਇਸੇ ਫਾਰਮ ਦੀਆਂ, ਬਾਈ ਦੀ ਇਹ ਬਰੀਡ ਹੈ ਤੇ ਇਹਨਾਂ ਦੇ ਵਿੱਚ ਹੀ ਇਹ ਬੈਠੀਆਂ ਤੁਹਾਨੂੰ ਉਠਾ ਉਠਾ ਕੇ ਇੱਕ ਕਰਕੇ ਦਿਖਾ ਦਿਆਂਗੇ। ਟੋਟਲ ਨਗ ਛੇ। ਖਾਸ ਗੱਲ ਇਹ ਹੈ ਵੀ ਛੇਆਂ ਦੇ ਵਿੱਚੋਂ ਹੀ ਮੇਰੇ ਖਿਆਲ ਚ ਛੇ ਦੀਆਂ ਛੇ ਹੀ ਦੁੱਧ ਤੇ ਚੱਲਦੀਆਂ। ਦੁੱਧ ਚੰਗੇ ਤੇ ਹੈ, ਪਰ ਟਾਈਮ ਜਿਹੜਾ ਵੀਡੀਓ ਬਣਾਉਣ ਦਾ ਇੱਕ ਵਾਰ ਪਹਿਲਾਂ ਧਿਆਨ ਚ ਲੈ ਦਿਆਂ, ਇੱਕ ਵੱਜ ਕੇ ਚੁਰੰਜਾ ਮਿੰਟ ਤੁਸੀਂ ਦੇਖ ਲਓ, ਸਤਾਈ ਨਵੰਬਰ ਅੱਜ ਹੈ। ਕਿਉਂਕਿ ਇੱਕ ਚੁਰੰਜਾ ਤੇ ਤਾਂ ਨੈਚੁਰਲੀ ਆ ਵੀ ਸਵੇਰ ਪੰਜ ਵਜੇ ਦੇ ਆਸ-ਪਾਸ ਜੇ ਆਪਾਂ ਮਿਲਕਿੰਗ ਲਾ ਕੇ ਚੱਲੀਏ ਤਾਂ ਹਜੇ ਚਾਰ ਘੰਟੇ ਇਹਨਾਂ ਦੀ ਚੁਆਈ ਚ ਬਾਕੀ ਹੈ। ਦੁੱਧ ਜਿਹੜਾ ਦੱਸਾਂਗੇ ਉਹ ਦੋ ਟਾਈਮ ਤਿੰਨ ਟਾਈਮ ਚੋਣ ਦਾ ਤੁਹਾਡਾ ਹੱਕ ਹੈ ਤੇ ਤੁਸੀਂ ਚੋ ਵੀ ਸਕਦੇ ਹੋ। ਆਓ ਸ਼ੁਰੂਆਤ ਕਰੀਏ। ਪਰਲੇ ਪੈਨ ਦੇ ਵਿੱਚ ਦੋ ਗਾਵਾਂ ਬੈਠੀਆਂ, ਇਹਨਾਂ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਫਿਰ ਇੱਧਰਲੀਆਂ ਗਾਵਾਂ ਉਠਾਵਾਂਗੇ ਜਿਹੜੀਆਂ ਜਿਹੜੀਆਂ ਵਿਕਾਊ ਆ। ਦੋਸਤੋ, ਪਹਿਲੇ ਸੂਏ ਸੂਈ ਵੈੜ ਤੋਂ ਸ਼ੁਰੂਆਤ ਕਰਦੇ ਹਾਂ। ਬੜੀਆਂ ਸੋਹਣੀਆਂ ਹਵਾਨੇ ਦੇ ਉੱਤੇ ਨਾੜਾਂ ਹੈ। ਦੁੱਧ ਬਾਰੇ ਮੈਂ ਸ਼ੁਰੂ ਚ ਦੱਸ ਹੀ ਦਿੱਤਾ ਸੀ ਵੀ ਬੜੇ ਚੰਗੇ ਤੇ ਸਾਰੀਆਂ ਹੀ ਗਾਵਾਂ ਚੱਲਦੀਆਂ। ਦੁੱਧ ਤਿਆਰ ਤੁਹਾਨੂੰ ਅਸੀਂ ਹੁਣ ਦੱਸਦੇ ਜਾਵਾਂਗੇ। ਆਓ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਰਜਿੰਦਰ ਸਿੰਘ ਜੀ।
ਰਜਿੰਦਰ ਬਾਈ, ਫਾਰਮ ਸੈਟਅਪ ਇਦਾਂ ਲੱਗਦਾ ਵੀ ਅੱਗੇ ਨੂੰ ਵਧਾਵਾਂਗੇ, ਪਸ਼ੂ ਅੱਜ ਵੇਚਣ ਲੱਗੇ ਹੋ,
ਹਾਂਜੀ ਬਾਈ। ਉਹ ਵੀਰੇ ਆਪਣੀ ਆਹ ਹੀਫਰ ਇੱਧਰ ਆਈ ਕਰਵਾਉਣੀ ਆ, ਇੱਕ ਪੈਨ ਵਿਹਲਾ ਕਰਨਾ ਜਾਨੀ ਕਿ ਉਹ ਹੀਫਰ ਇੱਕ ਥੋੜੀ ਆਪਾਂ ਨੂੰ ਚਾਰ ਦੀ ਸਮੱਸਿਆ, ਆਪਣੇ ਕੋਲੇ ਚਾਰ ਘੱਟ ਆ ਬਾਈ।
ਹੋਰ ਕੀ ਦਿੱਕਤ ਆ ਗਈ ਤੈਨੂੰ? ਚਾਰ ਘੱਟ ਹੈ। ਵੈਸੇ ਤੇਰੇ ਏਰੀਏ 'ਚ ਆਲੂ ਮੇਰੇ ਖਿਆਲ 'ਚ ਲੱਗਦਾ ਵੀ ਘੱਟ ਹੋਊਗਾ, ਮੱਕੀ ਨਹੀਂ ਹੋਣੀ ਬਾਹਲੀ ਹੈ ਨਾ?
ਹਾਂਜੀ, ਨਹੀਂ ਲੱਗਦਾ ਬਾਈ ਜੀ। ਹਾਂਜੀ ਬਾਈ।
ਮੁੱਲ ਲੈਣੇ ਹੁੰਦੇ ਆ ਫਿਰ ਮੱਕੀ?
ਹਾਂ, ਪਿਛਲੀ ਵਾਰ ਆਪਾਂ ਨੂੰ ਤਿੰਨ ਚਾਰ ਕਿੱਲਿਆਂ ਚਾਰ ਮੁੱਲ ਮਿਲ ਗਿਆ ਸੀਗਾ ਬਾਈ, ਐਤਕੀ ਉਹ ਮਿਲਿਆ ਨਹੀਂ ਗਿਆ, ਜਾਨੀ ਕਿ ਆਪਣੇ ਘਰ ਦਾ ਘਰ ਦੇ ਚਾਰ ਸੀਗੇ ਜੀ।
ਅੱਛਾ ਠੀਕ ਹੈ, ਅੱਛਾ ਠੀਕ ਹੈ, ਯਾਨੀ ਗਾਂਹ ਤੋਂ ਚਾਰ ਦਾ ਕੰਮ ਵਧਾਉਣਾ ਪਊਗਾ ਫਿਰ ਜੇ ਫਾਰਮ ਆਪਾਂ ਅੱਗੇ ਕਾਮਯਾਬ ਕਰਨਾ ਹੈ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ।
ਅੱਛਾ ਬਾਈ, ਪਹਿਲਣ ਵੈੜ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਬਾਈ ਜੀ ਤੇਈ ਚੌਵੀ ਦਿਨ ਹੋ ਗਏ ਜੀ ਸੂਈ।
ਅੱਜ ਇਹ ਦੰਦੋਂ ਕਿਵੇਂ ਹੋਊਗੀ ਦੇਖੀਏ?
ਚੌਕੀ ਬਾਈ ਜੀ।
ਚਾਰ ਦੰਦ, ਤੇਈ ਚੌਵੀ ਦਿਨਾਂ ਦੀ ਸੂਈ, ਕੰਡੇ ਤੋਲ ਵਾਲਾ ਦੁੱਧ ਦੱਸਣਾ ਆਪਣਾ ਇਸ ਟਾਈਮ।
ਹਾਂਜੀ, ਅੱਜ ਤੀਹ ਕਿਲੋ ਆ ਬਾਈ ਜੀ।
ਚੋ ਸਕਦਾ ਕੋਈ ਬੰਦਾ?
ਹਾਂਜੀ, ਦੋ ਟਾਈਮ ਤਿੰਨ ਟਾਈਮ ਚੋ।
ਬੱਚਾ ਇਹਨੇ ਕੀ ਦਿੱਤਾ ਬਾਈ?
ਇਹਦੇ ਵੱਛਾ ਵੀਰ ਜੀ।
ਬੱਚਾ ਇਹਦੇ ਮਗਰ ਬੱਚਾ ਹੈ। ਅੱਛਾ, ਇਹਦੀ ਕੋਈ ਸੀਮਨ ਦੀ ਡਿਟੇਲ ਹੈ ਆਪਣੇ ਕੋਲ?
ਇਹ ਸਿਕਸਠ ਸੀਮਨ ਲਾਇਆ ਸੀਗਾ ਬਾਈ, ਇਹਦੀ ਸਟੋਕੀ ਦੀ ਆਪ ਵੀਰੇ ਇਹ।
ਅੱਛਾ, ਇਹ ਸਟੋਕੀ ਦੀ ਹੈ।
ਹਾਂਜੀ ਹਾਂਜੀ, ਬੱਚਾ ਵੱਛਾ ਹੈ ਜੀ।
ਅੱਛਾ, ਇਹਦੇ ਸਿਕਸਰ ਸੀਮਨ ਲਾਇਆ ਸੀ, ਬੱਚਾ ਬੱਚਾ ਆ ਗਿਆ। ਚਲੋ ਕੋਈ ਗੱਲ ਨਹੀਂ, ਕੀ ਰੇਟ ਰਹੂਗਾ ਇਹਦਾ?
ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਬਈ ਲੈਣ ਦੇਣ ਵਾਲਾ ਰੇਟ।
ਠੀਕ ਹੈ, ਉਧਰ ਨੂੰ ਫੜ ਕੇ ਮਾੜਾ ਜਿਹਾ ਤੋਰ ਦੀ। ਦੋਸਤੋ, ਇੱਕ ਲੱਖ ਪੰਤਾਲੀ ਹਜ਼ਾਰ ਰੇਟ, ਚਾਰ ਦੰਦ ਹੈ, ਦੁੱਧ ਤੀਹ ਕਿਲੋ ਇਸ ਟਾਈਮ ਕੰਡੇ ਤੋਲ ਵਾਲਾ ਹਾਜ਼ਰ ਹੈ। ਮੈਂ ਟਾਈਮ ਪਹਿਲਾਂ ਦਿਖਾ ਚੁੱਕਿਆ। ਬੰਦ ਹਵਾਨੇ ਦੀ, ਹਵਾਨਾ ਬੰਦ ਵੀ ਇਸ ਹਿਸਾਬ ਤੇ ਵੀ ਹੈ ਫਿਕਸ, ਪਰ ਬਹੁਤ ਸੋਹਣਾ ਸਾਈਜ਼।
ਪਹਿਲਣ ਵੈੜ ਚੰਗੀ ਕੀਮਤ ਦੇ ਵਿੱਚ ਦੂਜੇ ਸੂਏ ਵਿਕਣੀ ਹੈ। ਹਾਲਾਂਕਿ ਤੀਹ ਕਿਲੋ ਦੁੱਧ ਨੂੰ ਦੇਖਦੇ ਆ ਤਾਂ ਅੱਜ ਵੀ ਰੇਟ ਬਾਈ ਦਾ ਠੀਕ ਲੱਗਾ। ਮੈਂ ਇਹ ਸ਼ਬਦ ਯੂਜ਼ ਜ਼ਰੂਰ ਕਰ ਲੈਣਾ ਹੁੰਦਾ, ਪਰ ਇਹ ਤੋਂ ਕੋਈ ਭਰਾ ਇਤਰਾਜ਼ ਕਰ ਸਕਦੇ ਵੀ ਤੂੰ ਵਾਜਬ ਮੁੱਲ ਕਿਹੜੇ ਹਿਸਾਬ ਤੇ ਕਹਿੰਦਾ, ਪਰ ਮੈਨੂੰ ਇਹ ਲੱਗਦਾ ਜਿੰਨੇ ਕੁ ਪਸ਼ੂ ਮੈਂ ਦੇਖਦਾ ਵੀ ਤੁਹਾਡੇ ਲਈ ਇਹ ਪੜਤੇ ਵਾਲਾ ਸੌਦਾ ਹੈ ਜਿਹੜਾ ਵੀਰ ਖਰੀਦਣਾ ਚਾਹੁੰਦਾ।
ਤੋਰੀ
ਹਾਂ ਬਾਈ, ਤੋਰ ਤੇ ਹੋਰ ਥੋੜੀ। ਪਹਿਲਣ ਵੈੜ ਸ਼ਾਮ ਤੱਕ ਅੰਦਾਜ਼ਾ ਲਾਓ ਕਿੰਨਾ ਕੁ ਭਰੂਗੀ। ਦੁਪਹਿਰੇ ਵੀਡੀਓ ਬਣਾ ਰਿਹਾ। ਇੱਕ ਲੱਖ ਪੰਤਾਲੀ ਹਜ਼ਾਰ ਰੇਟ ਹੈ। ਰੇਟ ਮੈਂ ਬਾਈ ਨੂੰ ਇਹ ਕਹਤੇ ਵੀ ਤੂੰ ਉਹੀ ਮੰਗ ਲਾ ਜਿੰਨੇ ਦੇ ਪਸ਼ੂ ਵੇਚਣੇ ਆ, ਬਾਕੀ ਇਹਦੇ ਚੋਂ ਮਾਨਤਾਨ ਤੁਹਾਡਾ ਕੀ ਹੁੰਦਾ ਉਹਦੇ ਬਾਰੇ ਗੱਲਬਾਤ ਤੁਸੀਂ ਵੀਰ ਨਾਲ ਕਰ ਲਿਓ। ਹਵਾਨਾ ਬਹੁਤ ਸੋਹਣਾ, ਥਣ ਬਹੁਤ ਸੋਹਣੇ। ਦੱਸੋ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਚੰਗੀ ਵੈੜ ਹੈ। ਛੱਡ ਦਿਓ ਬਾਈ ਇੱਧਰ ਹੀ, ਇਹਨੂੰ ਬੰਨ ਦਿਓ ਭਾਵੇਂ। ਸੋ ਇਹ ਵੈਸੇ ਦੋਸਤੋ ਸਾਰੀਆਂ ਜਿਹੜੀਆਂ ਵੇਚਣੀਆਂ ਇਹਨਾਂ ਦੇ ਨਵੇਂ ਤਲਿਆ ਰੱਸੇ ਗਲ ਚ ਪਾ ਲਏ ਅਸੀਂ, ਤੋੜ ਕੇ ਦਿਖਾਉਣਾ ਪਸ਼ੂ ਸੌਖਾ ਹੋ ਜਾਂਦਾ। ਵੈੜ ਦੀ ਹਵਾਨੇ ਦੀ ਬਣਾਵਟ ਬੜੀ ਜ਼ਬਰਦਸਤ, ਫਿਟਿੰਗ ਵਾਲਾ ਹਵਾਨਾ ਹੈ। ਬਾਕੀ ਦੋਸਤੋ ਆ ਕੇ ਤੁਸੀਂ ਪਾਸ ਕਰ ਲਿਓ, ਹਰੇਕ ਪੱਖ ਤੋਂ ਦੁੱਧ ਚੋ ਸਕਦੇ ਹੋ ਜਿੰਨਾ ਤੁਹਾਨੂੰ ਦੱਸਿਆ। ਇਹ ਤੋਂ ਅੱਗੇ ਇਹ ਗਾਂ ਨੂੰ ਉਠਾਉਣੇ ਆ ਹੁਣ ਆਪਾਂ ਤੇ ਇਹਦੀ ਵੀਡੀਓ ਬਣਾਉਣੀ ਆ। ਰਜਿੰਦਰ ਬਾਈ, ਜਿਹੜੀ ਇਹ ਦੋ ਨੰਬਰ ਤੇ ਹੁਣ ਗਾਂ ਆਪਾਂ ਉਠਾ ਲਈ ਹੈ, ਇਹਦੀ ਕੀ ਡਿਟੇਲ ਹੈ?
ਹਾਂਜੀ,
ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਬਈ ਤੀਜਾ ਸੂਆ, ਇੱਕੇ ਦਿਨ ਹੀ ਸੂਈਆਂ ਇਹ ਤੇ ਵੈੜ।
ਇਕੱਠੀਆਂ ਹੀ ਸੂਈਆਂ।
ਹਾਂਜੀ,
ਅੱਛਾ, ਇਹ ਕਿੰਨੇ ਦੁੱਧ ਤੇ ਚੱਲਦੀ ਹੈ ਹੁਣ?
ਇਹ ਹੈ ਬੱਤੀ ਤੇਤੀ ਤੇ ਬਈ ਆਪਾਂ ਪਰ ਤੀਹ ਦੱਸਾਂਗੇ, ਤੀਹ ਕੋਈ ਮਰਜ਼ੀ ਦੋ ਟਾਈਮ ਆਪਦਾ ਕੰਡੇ ਤੋਂ ਲਈ।
ਤੀਹ ਕਿਲੋ ਕੰਡੇ ਤੇ ਤੋਲ ਲੈ, ਪਰ ਤੀਹ ਤੋਂ ਹੈ ਬਾਹਰ ਦੁੱਧ ਹੈ।
ਹਾਂ, ਬਾਹਰ ਬਾਹਰ ਹੀ ਹੈ ਬਈ, ਠੀਕ ਹੈ।
ਠੀਕ ਹੈ। ਅੱਛਾ, ਇਹਦੇ ਨਾਲ ਬੱਚਾ ਕੀ ਹੈ?
ਇਹਦੇ ਨਾਲ ਵੱਛੀ ਹੈ ਵੀਰੇ, ਸੀਮਨ ਡਿਟੇਲ ਨਹੀਂ ਪਤਾ, ਆਪਾਂ ਤੋਕੜ ਗੱਭਣ ਲਈ ਸੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਬਾਈ?
ਇਹਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਹੈ ਬਈ।
ਇੱਕ ਪੈਂਤੀ ਹੈ।
ਹਾਂਜੀ,
ਠੀਕ ਹੈ, ਇਹਨੂੰ ਵੀ ਤੋਰ ਦੇ ਬਾਈ। ਦੋਸਤੋ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ, ਬੱਤੀ ਤੇਤੀ ਕਿਲੋ ਦੁੱਧ ਮਤਲਬ ਹੈਗਾ, ਪਰ ਤੁਹਾਨੂੰ ਤੀਹ ਕਿਲੋ ਕਹਿ ਕੇ ਇਹ ਗਾਂ ਦੇਣੀ ਹੈ। ਚੋਲਿਓ ਆਪ, ਇੱਥੇ ਹਿੰਮਤ ਕਰ ਲਿਓ, ਕਿਉਂਕਿ ਬਾਈ ਦੀ ਸਾਂਭ ਸੰਭਾਲ ਆਪਦੀ ਹੈ, ਤੁਹਾਡੀ ਇਹ ਵੱਖਰੀ ਹੋਊਗੀ, ਉਹਦੇ ਤੇ ਕਈ ਵਾਰ ਪਸ਼ੂ ਤੇ ਦੁੱਧ ਤੇ ਥੋੜਾ ਬਹੁਤ ਅਸਰ ਪੈ ਜਾਂਦਾ। ਪਰ ਗਾਂ ਬਰੀਡ ਵਾਈਜ਼ ਵੀ ਚੰਗੀ ਹੈ, ਲੰਬਾਈ, ਕੱਦ ਸਾਰਾ ਕੁਝ ਸੋਹਣਾ, ਹਵਾਨਾ ਇਹਦਾ ਵੀ ਚੰਗਾ, ਸ਼ਾਮ ਨੂੰ ਪੂਰਾ ਭਰ ਜਾਣਾ ਇਹਨੇ, ਹੁਣ ਵੀ ਹਵਾਨਾ ਭਰਿਆ ਚੰਗਾ ਦਿਸਦਾ। ਬੈਠੀ ਰੈਸਟ ਕਰ ਰਹੀ ਸੀਗੀ ਤਾਂ ਨਹੀਂ ਠਾਇਆ ਸੀਗਾ, ਮੈਂ ਸੋਚਿਆ ਵੀ ਇਹਨਾਂ ਨੂੰ ਰੈਸਟ ਕਰਨ ਦਿੰਦੇ ਆ, ਹੌਲੀ ਹੌਲੀ ਜਿਵੇਂ ਜਿਵੇਂ ਗਾਵਾਂ ਦਿਖਾਉਣਗਾ ਉਠਾ ਕੇ ਦਿਖਾਉਂਦੇ ਜਾਵਾਂਗੇ। ਇਹਨਾਂ ਦੋਨਾਂ ਗਾਵਾਂ ਨੂੰ ਤੁਸੀਂ ਹੱਥੀਂ ਚੋ ਸਕਦੇ ਹੋ, ਮਤਲਬ ਮਿਲਕਿੰਗ ਮਸ਼ੀਨ ਲੱਗੀ ਹੈ ਤਾਂ ਟੂ ਗੁੱਡ ਹੈ, ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਤੁਸੀਂ ਮਿਲਕਿੰਗ ਇਹਨਾਂ ਦੀ ਆਪਦੇ ਹੱਥੀਂ ਵੀ ਕਰ ਸਕਦੇ ਹੋ। ਥਣ ਦਾ ਸਾਈਜ਼ ਇਦਾਂ ਦਾ ਦਿਸਦਾ। ਪਹਿਲਣ ਵੈੜ ਦਾ ਥਣ ਤਾਂ ਆਪਾਂ ਨੂੰ ਪਤਾ ਥੋੜਾ ਠੀਕ ਠੀਕ ਰਹਿਣਾ ਹੁੰਦਾ, ਪਰ ਇਸ ਗਾਂ ਦਾ ਥਣ ਬਿਲਕੁਲ ਹੱਥੀਂ ਚੁਆਈ ਵਾਲਾ। ਸੋ ਹਵਾਨਾ ਵੀ ਸੋਹਣਾ, ਢਾਂਚਾ ਵੀ ਸੋਹਣਾ। ਛੱਡ ਦਿਓ ਖੁੱਲੀ ਇਹਨੂੰ ਬਈ। ਸੋ ਇਹ ਦੋਸਤੋ ਦੋ ਨੰਬਰ ਤੇ ਤੁਸੀਂ ਹੁਣ ਗਾਂ ਦੇਖ ਲਓ, ਇਹਦਾ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਹੈ। ਤਿੰਨ ਨੰਬਰ ਤੇ ਦੋਸਤੋ ਜਿਹੜੀ ਵੈੜ ਦਿਖਾਉਣੀ ਹੈ, ਇਹ ਸਟਰਕਚਰ ਕੱਦ ਕਾਠ ਸਾਰਾ ਜਰਸੀ ਵਾਲਾ, ਪਰ ਇਦਾਂ ਲੱਗਦਾ ਵੀ ਜਿਵੇਂ ਐਚ ਐਫ ਦੇ ਪੇਟੋਂ ਜੰਮੀ ਹੁੰਦੀ ਹੈ। ਦੁੱਧ ਬੜਾ ਸੋਹਣਾ, ਇਹਨੇ ਵੀ ਸ਼ੁਰੂਆਤ ਕੀਤੀ ਹੈ। ਰਜਿੰਦਰ ਬਾਈ, ਕਿੰਨਵਾਂ ਸੂਆ ਸੂਪੀ ਹੈ ਜਰਸੀ?
ਇਹ ਦੂਜਾ ਸੂਆ ਸੂਈ ਬਈ ਜੀ।
ਦੂਜਾ ਸੂਆ।
ਹਾਂਜੀ, ਨਹੀਂ ਆਪਾਂ ਬਈ ਤੋਕੜ ਗੱਭਣ ਲਈ ਸੀ ਇਹ ਵੀ।
ਇਹ ਹੋਮ ਬਰੀਡ ਹੈ ਜਾਂ ਖਰੀਦੀ ਹੋਈ ਹੈ? ਤੋਕੜ ਗੱਭਣ ਲਈ ਸੀ।
ਹਾਂਜੀ,
ਠੀਕ ਹੈ। ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਅੱਜ ਇਹਨੂੰ ਬਾਈ ਜੀ ਸੱਤ ਮਹੀਨੇ ਨਾਲ ਸੂਈ ਨੂੰ।
ਠੀਕ ਹੈ, ਇਸ ਟਾਈਮ ਦੁੱਧ ਕਿੰਨਾ ਹਾਜ਼ਰ ਹੋਊ?
ਇਹਦੇ ਇਸ ਟਾਈਮ ਬਾਈ ਹੈ ਪੱਚੀ, ਪਰ ਚੌਵੀ ਆਪਾਂ ਦੋਨੇ ਟਾਈਮ ਕੰਡੇ ਤੇ ਤੋਲ ਦਿਆਂਗੇ।
ਠੀਕ ਹੈ, ਚੌਵੀ ਕਿਲੋ ਤੋਲ ਕੇ ਦੇ ਦਿਆਂਗੇ, ਹੈ ਪੱਚੀ ਕਿਲੋ ਹੀ।
ਹਾਂਜੀ, ਹੈ ਪੱਚੀ।
ਠੀਕ ਹੈ। ਅੱਛਾ, ਬੱਚਾ ਇਹਨੇ ਕੀ ਦਿੱਤਾ?
ਇਹਨੇ ਵੱਛਾ ਬਾਈ ਜੀ।
ਇਹਨੇ ਬੱਚਾ ਦਿੱਤਾ।
ਹਾਂਜੀ,
ਇਹਦਾ ਰੇਟ ਕੀ ਰੱਖਦੇ ਹੋ ਰਜਿੰਦਰ ਬਾਈ?
ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਬਾਈ ਜੀ।
ਠੀਕ ਹੈ। ਅੱਛਾ, ਇਹਦੇ ਜਿਹੜੇ ਆਪਾਂ ਜੇ ਜਿਹੜੇ ਹੱਡ ਹੁੰਦੇ ਜਿਨ੍ਹਾਂ ਨੂੰ ਆਪਾਂ ਉਹ ਅਗਲੇ ਹੱਡ ਦੋਸਤੋ ਜੇ ਆਪਾਂ ਨੋਟ ਕਰੀਏ ਤਾਂ ਇੱਕ ਹੱਡ ਥੋੜਾ ਤਿੱਖਾ ਦਿਖਦਾ, ਨਿੱਕੀ ਹੁੰਦੀ ਡਿੱਗੀ ਡੁੱਗੀ ਹੈ।
ਇਹ ਨਿੱਕੀ ਹੁੰਦੀ ਹੋ ਸਕਦਾ ਬਾਈ, ਆਪਾਂ ਵੈਸੇ ਤੋਕੜ ਗੱਭਣ ਲੈਂਦੀ ਆ, ਆਈ ਸੀਗਾ ਵੈਸੇ, ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ
ਠੀਕ ਹੈ, ਓਕੇ, ਠੀਕ ਹੈ। ਸੋ ਦੋਸਤੋ ਨਾ ਤਾਂ ਕੋਈ ਤੋਰ 'ਚ ਫਰਕ ਹੈ, ਹਾਂ ਇਹ ਜ਼ਰੂਰ ਆ ਵੀ ਹਵਾਨਾ ਬੜਾ ਫਿਕਸ ਹੈ ਤੇ ਜਦੋਂ ਇਹ ਸ਼ਾਮ ਨੂੰ ਭਰੂਗੀ ਤੇ ਇਹ
ਨਾ। ਵੇਨਸ ਵੂਨਸ ਬਹੁਤ ਵਧੀਆ ਬਾਈ ਅੱਗੇ ਵੀ।
ਸਹੀ ਹੈ, ਉਹ ਪੂਰਾ ਲੱਤਾਂ ਖੋਲ ਕੇ ਤੁਰੂਗੀ। ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਹੈ। ਜਰਸੀ ਤੇ ਕੰਮ ਕਰਨਾ ਹੈ ਤਾਂ ਸੀਮਨ ਜਰਸੀ ਲਵਾਉਂਦੇ ਰਹੋ ਜੇ, ਰੰਗ ਬਦਲੂਗਾ ਇਹਦਾ, ਬਰਾਊਨ ਕਲਰ ਦੇ ਬੱਚੇ ਪਾਉਣੇ ਸ਼ੁਰੂ ਕਰ ਦੂਗੀ ਕਿਉਂਕਿ ਐਚ ਐਫ ਤੋਂ ਜਰਸੀ ਤਿਆਰ ਹੋ ਜਾਂਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਸੋ ਵੈਸੇ ਇਹ ਤੁਸੀਂ ਇਹਨੂੰ ਹੁਣ ਬਰੀਡ ਬੇਸ਼ੱਕ ਕ੍ਰਾਸ ਮੰਨ ਲਓ, ਪਰ ਟੋਟਲੀ ਢਾਂਚਾ ਜਿਹੜਾ ਉਹ ਜਰਸੀ ਵਾਲਾ, ਫੇਸ ਜਰਸੀ ਵਾਲਾ, ਹਵਾਨਾ ਵੀ ਜਰਸੀ ਗਾਵਾਂ ਵਾਲਾ, ਬੜਾ ਸੋਹਣਾ ਤਿਆਰ ਹੈ। ਦੁੱਧ ਪੱਚੀ ਕਿਲੋ ਆ, ਪਰ ਚੌਵੀ ਕਿਲੋ ਤੁਹਾਨੂੰ ਕਿਹਾ ਵੀ ਤੁਸੀਂ ਕੰਡੇ ਤੇ ਤੋਲ ਲਿਓ ਜੀ। ਇਹ ਤੋਂ ਅੱਗੇ ਬਾਈ ਹੁਣ ਜਿਹੜੀਆਂ ਆਪਾਂ ਗਾਂ ਜਿਹੜੀ ਆ ਵੱਡੀ ਖੜੀ ਹੈ, ਠੀਕ ਹੈ, ਇਹ ਕਿੰਨਵਾਂ ਸੂਆ ਬਾਈ?
ਇੱਕ ਆ ਗਾਂ ਬਾਈ ਜੀ। ਹਾਂਜੀ ਬਾਈ, ਇਹ ਬਾਈ ਤੀਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਤੇਈ ਦਿਨ ਹੋ ਗਏ ਬਾਈ ਜੀ ਅੱਜ।
ਅੱਛਾ, ਇਸ ਟਾਈਮ ਇਹਦੇ ਥੱਲੇ ਦੁੱਧ ਕਿੰਨਾ ਹੋਊ?
ਇਸ ਟਾਈਮ ਇਹ ਥੱਲੇ ਹੈ ਇਕੱਤੀ ਕੁੱਤੀ ਹੋ ਬਈ, ਆਪਾਂ ਤੀਹ ਹੋਈ ਇਹ ਥੱਲੇ ਕਹਾਂਗੇ, ਉਨੱਤੀ ਤੀਹ ਬਸ ਆਈਡੀਆ।
ਠੀਕ ਹੈ, ਜਾਣੀ ਕੰਡੇ ਤੋਲਣਾ ਤਾਂ ਉਨੱਤੀ ਕਿਲੋ ਮੰਨ ਲਓ, ਵੈਸੇ ਤੀਹ ਕਿਲੋ ਤੋਂ ਬਾਹਰ ਦੁੱਧ ਹੈ।
ਹਾਂ, ਬਾਹਰ ਬਾਹਰ ਹੀ ਹੈ ਬਾਈ ਜੀ।
ਇਹਦੇ ਨਾਲ ਬੱਚਾ ਕੀ ਹੈ?
ਇਹਦੇ ਨਾਲ ਵੱਛੀ ਆ ਬਾਈ ਜੀ ਚਾਲੀ ਚਾਰ ਬੱਤੀ ਦੀ।
ਇਹ ਤਾਂ ਏ ਆਈ ਆਪ ਕੀਤੀ ਸੀ ਆਪਾਂ।
ਹਾਂਜੀ ਹਾਂਜੀ ਬਾਈ ਜੀ, ਇਹ ਆਪਣੇ ਘਰ ਦੀ ਹੋਈ ਗਾਂ ਬਾਈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ ਰੇਟ ਬਾਈ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਹੀ ਇਹਦਾ ਜੀ।
ਇੱਕ ਪੈਂਤੀ ਦਾ।
ਹਾਂਜੀ,
ਖੋਲ ਕੇ ਤੋਰ ਦਿਓ ਉਹਨੂੰ, ਖੁੱਲੀਆਂ ਤਾਂ ਹੈਗੀਆਂ ਦੋਸਤੋ, ਫੜ ਕੇ ਤੋਰਨੀਆਂ। ਇੱਕ ਪੈਂਤੀ ਇਹਦਾ ਰੇਟ ਹੈ। ਸੂਆ ਤੀਜਾ, ਤੀਹ ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ, ਤੀਹ ਕਿਲੋ ਤੋਂ ਬਾਹਰ ਹੈ, ਪਰ ਤੁਸੀਂ ਉਨੱਤੀ ਕਿਲੋ ਦਾ ਕੰਡਾ ਕਰ ਲਿਓ ਜੇ ਆ ਕੇ। ਹਿੰਮਤ ਰੱਖਿਓ ਦੋ ਟਾਈਮ ਤਿੰਨ ਟਾਈਮ ਚੋਣ ਦੀ, ਕਿਉਂਕਿ ਮੈਂ ਇਹ ਗੱਲ ਇਸ ਕਰਕੇ ਐਡ ਕਰ ਦਿੰਦਾ ਹੁੰਦਾ ਵੀ ਜਿਹੜਾ ਵੀ ਵੀਰ ਪਸ਼ੂ ਖਰੀਦਦਾ ਇੱਥੇ ਸਾਂਭ ਸੰਭਾਲ ਇਸ ਬਾਈ ਦੀ ਹੈ, ਦੂਜੇ ਘਰੇ ਜਾ ਕੇ ਦੋ ਚਾਰ ਦਿਨ ਪਸ਼ੂ ਪੱਠਾ ਘੱਟ ਖਾਂਦਾ, ਉਹਦੇ ਨਾਲ ਦੁੱਧ ਥੋੜਾ ਬਹੁਤ ਕਈ ਵਾਰ ਡਾਊਨ ਪਾ ਜਾਂਦਾ ਹੁੰਦਾ। ਸੋ ਬਾਕੀ ਸਮਝ ਤੁਹਾਨੂੰ ਇਹਨਾਂ ਦੇ ਹਵਾਨਿਆਂ ਤੋਂ ਵੀ ਆਉਣੀ ਹੈ। ਚੰਗੇ ਕੱਦ ਕਾਠ ਦੀ ਚੰਗੀ ਵੇਲ ਵਾਲੀ ਇਹ ਗਾਂ, ਇੱਕ ਲੱਖ ਪੈਂਤੀ ਹਜ਼ਾਰ ਰੇਟ ਹੈ। ਥੋੜਾ ਬਹੁਤਾ ਗੁੰਜਾਇਸ਼ ਇਹਨਾਂ ਦੀ ਕੀਮਤਾਂ ਦੇ ਵਿੱਚ ਹੈਗਾ, ਪਰ ਇਹ ਧਿਆਨ ਚ ਕਰ ਲਿਓ ਵੀ ਕੁਛ ਕੁ ਗਾਵਾਂ ਜਿਹੜੀਆਂ ਉਹਨਾਂ ਦਾ ਫਿਕਸ ਜਾਂ ਰੇਟ ਰਹਿਣਾ ਤੇ ਕੁਛ ਕੁ ਗਾਵਾਂ ਚੋਂ ਮਾਨਤਾਨ ਵੀਰ ਕਰ ਦੂਗਾ। ਸੋ ਇਹ ਵੀ ਗਾਂ ਵਿਕਾਊ ਸੀ। ਦੋ ਹੋਰ ਗਾਵਾਂ ਦਿਖਾਉਣੀਆਂ ਦੋਸਤੋ, ਜਿਨ੍ਹਾਂ ਚ ਇੱਕ ਵਾਈਟ ਪਰਲੇ ਪਾਸੇ ਬੈਠੀ ਹੈ, ਇਹਨੂੰ ਬਾਈ ਠਾ ਲੂਗਾ ਤੇ ਆਪਾਂ ਤੁਹਾਨੂੰ ਇਹਦੀ ਡਿਟੇਲ ਪੁੱਛ ਕੇ ਦੇ ਦਿਆਂਗੇ ਤੇ ਫਿਰ ਨਾਲ ਹੀ ਤੋਰ ਦਿਆਂਗੇ।
ਸੋ ਦੋਸਤੋ ਬਾਈ ਨੇ ਇਹ ਗਾਂ ਨੂੰ ਉਠਾ ਲਿਆ ਹੁਣ ਤੇ ਆਪਾਂ ਇਹਦੀ ਡਿਟੇਲ ਪੁੱਛਦੇ ਹਾਂ। ਇੱਕ ਚੀਜ਼ ਨੋਟ ਕਰਿਆ ਕਰੋ ਦੋਸਤੋ, ਜਿਹੜਾ ਗੋਹਾ ਇਹਨੇ ਕੀਤਾ ਬੜੀ ਵਧੀਆ ਕੰਡੀਸ਼ਨ ਦੇ ਵਿੱਚ ਹੈ। ਨਾ ਤਾਂ ਗੋਹਾ ਵਗਣਾ ਚਾਹੀਦਾ ਜਿਹਨੂੰ ਆਪਾਂ ਮੋਕ ਕਹਿ ਦਿੰਦੇ ਆ, ਤੇ ਨਾ ਸਖਤ ਚਾਹੀਦਾ। ਇਹ ਲਗਭਗ ਜੇ ਦੇਖੀਏ ਤਾਂ ਤਿੰਨ ਇੰਚ ਉੱਪਰ ਨੂੰ ਉੱਠਿਆ ਹੋਇਆ ਹੈ। ਤਾਂ ਇਦਾਂ ਦਾ ਗੋਹਾ ਜਿਹੜਾ ਉਹ ਤੰਦਰੁਸਤ ਪਸ਼ੂ ਕਰਦਾ ਹੁੰਦਾ, ਨੋਟ ਕਰ ਲਿਆ ਕਰੋ। ਬਾਕੀ ਫਾਰਮਰ ਜਿਹੜੇ ਮਾਹਰ ਫਾਰਮਰ ਆ ਉਹਨਾਂ ਤੋਂ ਜ਼ਰੂਰ ਇਸ ਚੀਜ਼ ਬਾਰੇ ਪੁੱਛਿਆ ਕਰੋ। ਰਜਿੰਦਰ ਬਾਈ, ਕਿੰਨਵਾਂ ਸੂਆ ਵੈੜ ਸੂਈ ਹੈ?
ਇਹ ਦੂਜਾ ਸੂਆ ਬਾਈ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਬਾਈ ਜੀ।
ਅੱਛਾ, ਇਹਦੇ ਥੱਲੇ ਹੁਣ ਕਿੰਨਾ ਦੁੱਧ ਹੋਊਗਾ?
ਦੁੱਧ ਤੀਹ ਕਿਲੋ ਹੀ ਆ ਬਾਈ ਜੀ, ਆਪਾਂ ਪਰ ਅਠਾਈ ਉਨੱਤੀ ਕਿਲੋ ਇਹਦਾ ਯਾਨੀ ਕਿ ਕੰਡੇ ਦੇ ਤਲਾ ਦੇਂਗੇ।
ਤੀਹ ਕਿਲੋ ਵਾਂਗੂ ਹੀ ਹੈਗਾ, ਪਰ ਅਠਾਈ ਉਨੱਤੀ ਕਿਲੋ ਇਹਦਾ ਵੀ ਤਲਾ ਦਿਆਂਗੇ।
ਹਾਂਜੀ ਹਾਂ, ਪੈਂਤੀ ਕਿਲੋ ਬਾਈ ਇਹ ਹੱਸ ਕੇ ਦੁੱਧ ਜਾੜੂਗੀ ਯਾਨੀ ਕਿ ਇਹ ਵੱਛੀ ਜਦੋਂ ਇਹਨੇ ਇਹਦੇ ਮਗਰ ਵੱਛਾ ਬਾਈ ਜੀ।
ਬੱਚਾ ਇਹਨੇ ਕੀ ਦਿੱਤਾ ਬਾਈ? ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਵੀ ਇੱਕ ਲੱਖ ਪੈਂਤੀ ਹਜ਼ਾਰ ਹੀ ਬਾਈ ਜੀ।
ਠੀਕ ਹੈ, ਖੋਲ ਲੈ ਬਾਈ ਇਹਨੂੰ, ਤੋਰੀਂ ਇਹਨੂੰ ਫੜ ਕੇ ਤੈਨੂੰ। ਸੋ ਦੋਸਤੋ ਇੱਕ ਲੱਖ ਤੇ ਪੈਂਤੀ ਹਜ਼ਾਰ ਹੀ ਇਹਦਾ ਰੇਟ ਹੈ। ਅਠਾਈ ਕਿਲੋ ਦਾ ਕੰਡਾ ਕਰ ਲਿਓ ਜੇ, ਦੁੱਧ ਤੀਹ ਕਿਲੋ ਹੀ ਹੈ, ਪਰ ਸੋਲਾਂ ਦਿਨਾਂ ਦੀ ਸੂਈ ਆ, ਪੈਂਤੀ ਕਿਲੋ ਦੁੱਧ ਦੇਣਾ ਹੈ। ਇਹ ਵੀ ਫਿਕਸ ਹਵਾਨੇ ਦੀ ਹੈ, ਸਟਰਕਚਰ ਬਹੁਤ ਚੰਗਾ ਹੈ।
ਵੇਲ ਜੂਨ ਚ ਬਹੁਤ ਬਾਈ ਜੀ।
ਹਵਾਨੇ ਤੇ ਨਾੜਾਂ ਤੁਹਾਨੂੰ ਜ਼ਰੂਰ ਦਿਖਾ ਦਿੰਦਾ ਦੋਸਤੋ।
ਅੱਡਰ
ਇਸ ਸਾਈਡ ਤੇ ਦੇਖੋ ਫੁਲਕਾਰੀ ਵਾਂਗੂ ਗੁੰਦਿਆ ਜਾਣਾ। ਮੈਂ ਵੀਡੀਓ ਬਣਾਉਣ ਦਾ ਟਾਈਮ ਤੁਹਾਨੂੰ ਤਾਂ ਸ਼ੁਰੂਆਤ 'ਚ ਹੀ ਦਿਖਾਤਾ ਸੀ ਵੀ ਇਹ ਭਰਾ ਚਾਹੁੰਦਾ ਸੀ ਵੀ ਆਪਾਂ ਸ਼ਾਮ ਦੇ ਟਾਈਮ ਤੇ ਚੁਆਈ ਦੇ ਟਾਈਮ ਤੇ ਵੀਡੀਓ ਬਣਾਵਾਂਗੇ, ਪਰ ਦਿਨ ਛੋਟੇ ਆ, ਬਹੁਤਾ ਚਿਰ ਕਿਤੇ ਰੁਕਣਾ ਔਖਾ, ਵੀਡੀਓ ਵੱਧ ਬਣਾਉਣੀਆਂ ਹੁੰਦੀਆਂ, ਤਾਂ ਜਿਹੜਾ ਟਾਈਮ ਅਸੀਂ ਵੀਡੀਓ ਬਣਾ ਰਹੇ ਹਾਂ ਤੁਹਾਨੂੰ ਨਾਲ ਟਾਈਮ ਦਿਖਾਤਾ ਹੈ।
ਪਿੱਛੇ ਆ ਜੀ।
ਫਿਕਸ ਹਵਾਨਾ ਦੱਸੋ, ਸੋਹਣਾ ਢਾਂਚਾ, ਦੂਜਾ ਸੂਆ ਵੈੜ, ਇੱਕ ਲੱਖ ਪੈਂਤੀ ਹਜ਼ਾਰ ਰੇਟ ਹੈ। ਇਹ ਰੇਟ ਇੰਨੇ ਦੁੱਧ ਦੇ ਹਿਸਾਬ ਤੇ ਜੇ ਦੇਖੋਗੇ ਤਾਂ ਤੁਹਾਨੂੰ ਪਾਸਿਓਂ ਛੇਤੀ ਲੱਭਣੇ ਨਹੀਂਗੇ, ਕਿਉਂਕਿ ਇਹ ਭਰਾ ਨੇ ਪਸ਼ੂ ਇਹ ਛੇ ਘਟਾਉਣੇ ਆ, ਪੱਠੇ ਜਿਹੜੇ ਸਾਈਲੇਜ ਖਤਮ ਹੈ ਉਹਦੇ ਕਰਕੇ। ਸੋ ਇਦਾਂ ਦਾ ਇਹਦਾ ਥਣ ਹਵਾਨਾ। ਇੱਕ ਹੋਰ ਗਾਂ ਤੁਹਾਨੂੰ ਲਾਸਟ ਉੱਤੇ ਦਿਖਾਉਣੀ ਹੈ ਤੇ ਫਿਰ ਵੀਡੀਓ ਰੋਕਾਂਗੇ। ਰਜਿੰਦਰ ਬਾਈ, ਲਾਸਟ ਉੱਤੇ ਗਾਂ ਦਿਖਾਉਣੇ ਆਪਾਂ। ਸੂਆ ਕਿੰਨਵਾਂ ਸੂਈ ਹੈ?
ਇਹ ਤੀਜਾ ਸੂਆ ਬਾਈ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਵੀ ਬਾਈ ਬਾਈ ਤੇਈ ਦਿਨ ਹੀ ਇਹਨੂੰ ਹੋ ਗਏ।
ਹੁਣ ਦੁੱਧ ਕਿੰਨਾ ਹਾਜ਼ਰ ਹੈ?
ਹੁਣ ਤੀਹ ਕਿਲੋ ਨੈਟ ਆ ਬਾਈ ਕੰਡੇ ਵਾਲਾ।
ਤੀਹ ਕਿਲੋ ਇਹਦੇ ਥੱਲੇ ਵੀ ਹੈਗਾ।
ਹਾਂਜੀ।
ਇਹਦੇ ਨਾਲ ਬੱਚਾ ਕੀ ਹੈ?
ਇਹਦੇ ਨਾਲ ਵੱਛਾ ਬਾਈ ਜੀ ਵੱਛੀ ਹੈ।
ਬੱਚਾ ਵੱਛੀ ਹੈ, ਅਰਮਾਡਾ ਦੀ ਵੱਛੀ ਹੈ।
ਹਾਂ, ਅਰਮਾਡਾ ਦੀ ਵੀਰੇ। ਹਾਂਜੀ।
ਅੱਛਾ, ਇਹਦਾ ਰੇਟ ਕੀ ਕਰਦੇ ਹੋ ਗਾਂ ਦਾ?
ਇਹਦਾ ਰੇਟ ਬਾਈ ਜੀ ਆਪਾਂ ਵੱਛੀ ਰੱਖਣੀ ਚਾਹੁੰਦੇ ਆ, ਯਾਨੀ ਕਿ ਜੇ ਕੋਈ ਭਰਾ ਵੱਛੀ ਨਾਲ ਸੌਦਾ ਕਰੂਗਾ ਤਾਂ ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ, ਤੇ ਨਹੀਂ ਆਪਾਂ ਪੰਦਰਾਂ ਹਜ਼ਾਰ ਦੀ ਵੱਛੀ ਰੱਖ ਲਾਂਗੇ ਬਾਈ ਜੀ, ਇੱਕ ਪੰਦਰਾਂ।
ਹੂੰ ਹਾਂ ਹਾਂ ਇੱਕ ਪੰਦਰਾਂ ਦੀ ਕੱਲੀ ਗਾਂ ਲੈ ਜੇ ਕੋਈ, ਤੇ ਜੇ ਸਣੇ ਵੱਛੀ ਲੈ ਜਾਣੀ ਫਿਰ ਇੱਕ ਤੀਹ।
ਹਾਂਜੀ ਹਾਂਜੀ ਬਾਈ, ਹਾਂ ਰੱਖਣੀ ਚਾਹੁੰਦੇ ਆ ਬਾਈ।
ਵੱਛੀ ਆਪਾਂ ਉਹ ਰੱਖਣੀ ਚਾਹੁੰਦੇ ਆ। ਤੋਰ ਦੇ ਬਾਈ ਦੋਸਤੋ,
ਉਹ ਅਗਲੇ ਦੀ ਮਰਜ਼ੀ ਹੋਈ, ਆਪਾਂ ਨੂੰ ਛੱਡ ਵੀ ਸਕਦਾ ਨਾ, ਫਿਰ ਆਪਾਂ ਪੰਦਰਾਂ ਹਜ਼ਾਰ ਦੀ ਰੱਖ ਲਾਂਗੇ ਬਾਈ ਜੀ।
ਠੀਕ ਹੈ, ਸਹੀ ਹੈ, ਤੋਰ ਦੇ ਬਾਈ। ਸੋ
ਉਹ ਆਪਾਂ ਨੂੰ ਵੈਸੇ ਸੌਦਾ ਦੱਸ ਦੇ ਅਗਲਾ ਵੀ ਆਪਾਂ ਬਿਨਾਂ ਵੱਛੀ ਤੋਂ ਕਰਦੇ ਆ ਕਿ ਵੱਛੀ ਤੇ ਸਾਨੂੰ।
ਹਾਂ, ਇਹ ਇਹ ਤਾਂ ਸਹੀ ਗੱਲ ਹੈ। ਸੋ ਦੋਸਤੋ ਸੌਦਾ ਜਿਹੜਾ ਕਰਕੇ ਆਉਣਾ ਉਹ ਤੁਸੀਂ ਇਸ ਹਿਸਾਬ ਤੇ ਕਰਕੇ ਆਇਓ।
ਹਾਂਜੀ। ਇੱਕ ਚੀਜ਼ ਹੋਰ ਆ ਬਾਈ, ਦੁਬਾਰੇ ਫੇਰ ਬੋਲ ਦੇ ਵੀਡੀਓ ਦੇ ਵਿੱਚ, ਦੁੱਧ ਜਿਹੜਾ ਆਪਣੇ ਇੱਥੇ ਦੇਖਿਆ ਜਾਵੇ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ ਆਪਣੀ, ਆਪਣੇ ਭਾਵੇਂ ਦੋ ਦੀ ਬਜਾਏ ਤਿੰਨ ਟਾਈਮ ਚੋਲੇ ਕੋਈ।
ਹੂੰ ਹੂੰ ਠੀਕ ਹੈ, ਠੀਕ ਹੈ, ਚੋ ਸਕਦਾ ਇੱਥੇ ਆ ਕੇ ਬੰਦਾ।
ਹਾਂਜੀ ਬਾਈ।
ਓਕੇ, ਠੀਕ ਹੈ, ਤੋਰ ਦੀ ਬਾਈ। ਸੋ ਦੋਸਤੋ ਦੁੱਧ ਤਾਂ ਇਸ ਕਰਕੇ ਗੱਲ ਕਹਿ ਦਈਦੀ ਹੈ ਵੀ ਕਿਉਂਕਿ ਸਾਂਭ ਸੰਭਾਲ ਦਾ ਫਰਕ ਪੈਂਦਾ ਹੈ, ਬਾਕੀ ਪਸ਼ੂ ਜੀਵ ਨਹੀਂ ਲਾਉਂਦਾ। ਹੁਣ ਇੱਥੇ ਖੁੱਲੀਆਂ ਫਿਰਦੀਆਂ ਗਾਵਾਂ, ਦੁੱਧ ਤਾਜ਼ੀਆਂ ਸੂਈਆਂ ਦਾ ਤੁਹਾਨੂੰ ਦੱਸਿਆ, ਜਿਵੇਂ ਹੁਣ ਇਸ ਗਾਂ ਦਾ ਦੁੱਧ ਤੀਹ ਕਿਲੋ ਹੈਗਾ ਇਸ ਟਾਈਮ ਹਾਜ਼ਰ ਹੈ। ਅਰਮਾਡਾ ਬੁੱਲ ਦੀ ਵੱਛੀ ਹੈ, ਦੁੱਧ ਤੀਹ ਕਿਲੋ ਦੇ ਰਹੀ ਹੈ। ਇਹਦਾ ਰੇਟ ਇੱਕ ਲੱਖ ਤੇ ਤੀਹ ਹਜ਼ਾਰ ਵੱਛੀ ਸਣੇ ਆ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹੈ। ਤੇ ਜੇ ਵੱਛੀ ਬਾਈ ਨੂੰ ਛੱਡ ਦਿਓਗੇ ਤਾਂ ਇੱਕ ਲੱਖ ਪੰਦਰਾਂ ਹਜ਼ਾਰ ਚ ਤੀਹ ਕਿਲੋ ਦੁੱਧ ਲੈ ਜਾਓ ਤੁਸੀਂ। ਦੁੱਧ ਹਜੇ ਵਧੂਗੀ ਕਿਉਂਕਿ ਦਿਨ ਥੋੜੇ ਹੋਏ ਆ ਸੂਈ ਨੂੰ। ਥਣ ਹੱਥੀਂ ਚਵਾਈ ਵਾਲਾ।
ਦੁੱਧ ਪੈਂਤੀ ਕਿਲੋ ਦੀ ਨਹੀਂ ਜਾ ਵੜਨਾ ਬਾਈ ਜੀ।
ਅੱਛਾ, ਪੈਂਤੀ ਕਿਲੋ ਦੁੱਧ ਹੀ ਇਹ ਦੇਊਗੀ। ਇਹ ਤੀਜਾ ਸੂਆ, ਹਵਾਨਾ ਪਛਾਉ ਵੀ ਫੁੱਲ ਵੱਡਾ। ਹਜੇ ਟਾਈਮ ਪਿਆ ਦੱਸੋ ਚਵਾਈ ਦੇ ਵਿੱਚ ਤੇ ਸ਼ਾਮ ਤੱਕ ਹਵਾਨੇ ਪੂਰੇ ਭਰਨੇ ਆ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਇਹਦਾ ਵੀ। ਸੋ ਤੁਸੀਂ ਇਹਦਾ ਢਾਂਚਾ ਫੇਰ ਦੇਖ ਲਓ। ਬਾਕੀ ਇਹ ਰੇਟ ਉਵੇਂ ਫਿਕਸ ਨਹੀਂ ਹੈ ਵੀ ਸਹੁੰ ਹੀ ਪਾਤੀ ਹੈ ਵੀ ਜਿੰਨੇ ਮੰਗ ਲਏ ਆ ਉਨੇ 'ਚ ਹੀ ਦੇਣਾ ਪਸ਼ੂ। ਪਰ ਨਾਲ ਬੇਨਤੀ ਇਹ ਵੀ ਹੈ ਵੀ ਬਹੁਤਾ ਉੱਤੇ ਰੱਖ ਕੇ ਰੇਟ ਬਾਈ ਨੇ ਮੁੱਲ ਨਹੀਂ ਕੀਤੇ, ਕਿਉਂਕਿ ਜਿੰਨੇ ਕੁ ਦੀ ਆਸ ਵੀਰ ਰੱਖਦਾ ਉਹਦੇ ਨਾਲੋਂ ਥੋੜੀ ਬਹੁਤੀ ਗੁੰਜਾਇਸ਼ ਨਾਲ ਹੀ ਰੇਟ ਕੀਤੇ ਆ। ਬਾਕੀ ਤੁਹਾਨੂੰ ਜੇ ਪਸ਼ੂ ਜੱਚਦਾ ਤੁਸੀਂ ਆਪਦੀ ਜੱਚਦੀ ਕੀਮਤ ਲਾ ਵੀ ਸਕਦੇ ਹੋ। ਆ ਕੇ ਦੇਖਿਓ, ਤਿੰਨ ਟਾਈਮ ਚੋਲਿਓ, ਸਾਰੀਆਂ ਹੀ ਸੂਈਆਂ ਸਵਾਈਆਂ ਗਾਵਾਂ, ਜਿੰਨਾ ਦੁੱਧ ਦੱਸਿਆ ਉਹ ਹਾਜ਼ਰ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।